ਦੋਸਤੋ, ਆਪਾਂ ਸੰਤਰੇ ਖਾਂਦੇ ਆ, ਬਾਜ਼ਾਰਾਂ ਦੇ ਵਿੱਚ ਕੋਈ ਵੀ ਚੀਜ਼ ਖਾਣ ਵਾਲੀ ਲੈਣ ਜਾਂਦੇ ਆ, ਆਪਾਂ ਦੇਖਦੇ ਆ ਵੀ ਚਮਕਦੀ ਕਿਹੜੀ ਹੈ, ਚਲਕਦੀ ਕਿਹੜੀ ਹੈ ਜ਼ਿਆਦਾ। ਆਹ ਦੇਖੋ ਬਾਈ ਜੀ, ਸੰਤਰਿਆਂ ਨੂੰ ਪਾਲਿਸ਼ ਹੋ ਰਹੀ ਹੈ, ਪਾਲਿਸ਼ ਹੋ ਰਹੀ ਹੈ ਤੇ ਬਿਨਾਂ ਪਾਲਿਸ਼ ਤੋਂ ਕੋਈ ਨਹੀਂ ਖਰੀਦਦਾ ਤੇ ਇਹਦੇ ਉੱਤੇ ਕੈਮੀਕਲ ਲੱਗਦਾ, ਦੇਖ ਲਓ ਤੁਸੀਂ, ਬਹੁਤ ਭਿਆਨਕ ਕੈਮੀਕਲ ਲੱਗਦਾ। ਇਹ ਪੂਰੀ ਵੀਡੀਓ ਦਾ ਸੱਚ ਕੀ ਹੈ, ਆਜੋ ਪਹਿਲਾਂ ਪੂਰੀ ਵੀਡੀਓ ਦੇਖ ਲੈਂਦੇ ਹਾਂ ਆਪਾਂ, ਫਿਰ ਚਰਚਾ ਕਰਦੇ ਹਾਂ।
ਦੋਸਤੋ, ਅੱਜ ਇੱਕ ਗੱਲ ਦੇਖ ਕੇ ਬਹੁਤ ਹੈਰਾਨੀ ਹੋਈ ਕਿ ਹਰੇਕ ਲੋਕ ਚਮਕਦੀਆਂ ਚੀਜ਼ਾਂ ਹੀ ਪਸੰਦ ਕਰਦੇ ਆ, ਵਿੱਚੋਂ ਕੋਈ ਚੀਜ਼ ਨਹੀਂ ਦੇਖਦਾ ਵੀ ਵਿੱਚ ਉਹਦੇ ਕੀ ਚੀਜ਼ ਆ। ਮੇਰਾ ਦੋਸਤ ਮੇਰੇ ਕਹਿਣ ਤੋਂ 1500 ਕਿਲੋਮੀਟਰ ਦੂਰ ਅੰਮ੍ਰਿਤਸਰ ਸੰਤਰਾ ਲੈ ਕੇ ਗਿਆ, ਬਿਨਾਂ ਵੈਕਸ ਕੀਤਾ। ਉੱਥੇ ਜਾ ਕੇ ਉਹਦੇ ਸੰਤਰੇ ਦਾ 20 ਰੁਪਏ ਰੇਟ ਲੱਗਿਆ, ਜਿਹੜਾ ਕਿ ਸੰਤਰਾ ਪੰਜਾਬ ਦੇ ਵਿੱਚ 60, 70, 80 ਰੁਪਏ ਵਿਕ ਰਿਹਾ। ਉਸ ਤੋਂ ਬਾਅਦ ਉਹ ਗੱਡੀ ਅਸੀਂ ਅਬੋਹਰ ਬੁਲਾਈ, ਅਬੋਹਰੋਂ ਉਹਨੂੰ ਦੁਬਾਰਾ ਤੋਂ ਵੈਕਸ ਕਰਵਾਇਆ। ਵੈਕਸ ਕਰਾਉਣ ਤੋਂ ਬਾਅਦ ਉਹੀ ਸੰਤਰੇ ਦਾ ਰੇਟ 70, 80 ਰੁਪਏ ਹੋ ਗਿਆ। ਕੀ ਗੱਲ, ਲੋਕ ਮਤਲਬ ਕਿ ਸੋਹਣੀਆਂ ਚੀਜ਼ਾਂ ਦੀ ਕਦਰ ਕਰਦੇ ਆ, ਜਿਹੜੀ ਨੈਚੁਰਲ ਚੀਜ਼ ਆ ਉਹ ਚੀਜ਼ ਦੀ ਮਤਲਬ ਕੋਈ ਕਦਰ ਨਹੀਂ ਗੀ, ਮਤਲਬ ਕਿ ਰੰਗ ਰੂਪ ਹੀ ਦੇਖਿਆ ਜਾਂਦਾ। ਬੜੀ ਹੈਰਾਨੀ ਹੋਈ ਵੀ ਮਤਲਬ ਨੈਚੁਰਲ ਚੀਜ਼ਾਂ ਖਾਣ ਨੂੰ ਮਤਲਬ ਕਿ ਲੋਕਾਂ ਦਾ ਜੀਅ ਨਹੀਂ ਕਰਦਾ। ਮਤਲਬ ਕਿ ਉੱਤੇ ਆ ਜਿਹੜਾ ਵੈਕਸ ਕੀਤਾ, ਕੌਣ ਕਹਿੰਦਾ ਵੀ ਵੈਕਸ ਹਾਰਮਫੁਲ ਨਹੀਂ ਗੀ? ਵੀਡੀਓ ਦੇ ਸਟਾਰਟਿੰਗ ਦੇ ਵਿੱਚ ਸਕਰੀਨਸ਼ਾਟ ਲਾਇਆ, ਸਾਰਾ ਕੁਝ ਉਹਦੇ ਉੱਤੇ ਲਿਖਿਆ ਹੋਇਆ।
ਬਾਈ ਜੀ, ਇਸ ਨੂੰ ਲੈ ਕੇ ਇੱਕ ਵੀਡੀਓ ਆਈ ਸੀਗੀ ਪਿੱਛੇ ਜਿਹੇ, ਜਿਹੜੇ ਆਪਣੇ ਪੰਜਾਬ ਦੇ ਉਹ ਨੇ, ਇੱਕ ਉਹ ਹੈਗਾ ਬੜਾ ਇਮਾਨਦਾਰ ਆਫੀਸਰ ਹੈ, ਉਸਨੇ ਜਿਹੜੀ ਆਹ ਹੁੰਦੀ ਹੈ ਆਪਣੀ ਅਦਰਕ ਦੇ ਉੱਤੇ ਵੀ ਛਾਪਾ ਮਾਰਿਆ ਸੀ, ਅਦਰਕ ਦੇ ਉੱਤੇ ਵੀ ਲੱਗ ਕੇ ਆਉਂਦਾ ਹੈ। ਬਾਜ਼ਾਰਾਂ ਦੇ ਵਿੱਚ ਬਾਈ ਜੀ ਜਿਹੜੀ ਸਭ ਤੋਂ ਜ਼ਿਆਦਾ ਚਮਕਣ ਵਾਲੀ ਚੀਜ਼ ਆ ਉਹ ਇਹ ਨਾ ਖਰੀਦਿਆ ਕਰੋ, ਨੈਚੁਰਲ ਖਰੀਦਿਆ ਕਰੋ। ਬਹੁਤ ਚੀਜ਼ਾਂ ਐਸੀਆਂ ਚੱਲ ਰਹੀਆਂ ਨੇ ਕਿ ਆਪਾਂ ਨੂੰ ਨਾ ਕੈਮੀਕਲ ਲਾ ਲਾ ਕੇ ਉਹ ਚੀਜ਼ਾਂ ਚਮਕਾ ਕੇ ਦਿੱਤੀਆਂ ਜਾਂਦੀਆਂ ਨੇ, ਤੇ ਸੋ ਇਹਨਾਂ ਚੀਜ਼ਾਂ ਤੋਂ ਬਚੋ। ਤੇ ਇੱਕ ਬਾਈ ਜੀ ਆਹ ਠੱਗੀ ਦਾ ਜਾਲ ਚੱਲ ਰਿਹਾ, ਠੱਗੀ ਦਾ ਜਾਲ ਦੇਖੋ ਕਿਵੇਂ ਠੱਗੀ ਮਾਰ ਰਹੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਆਹ ਦੇਖ ਲਓ।
ਹਾਂਜੀ ਬਾਈ ਜੀ, ਅੱਜ ਤੁਹਾਨੂੰ ਦਿਖਾਉਂਦੇ ਆ ਚੋਰੀ ਕਰਨ ਦਾ ਨਵਾਂ ਤਰੀਕਾ। ਕੋਈ ਸਮਾਂ ਹੁੰਦਾ ਸੀਗਾ ਵੀ ਚੋਰੀ ਖੋਹ ਕੇ ਲੈ ਜਾਂਦੇ ਸੀ ਸਮਾਨ ਉਸ ਟਾਈਮ ਨਾ। ਹੁਣ ਜਿਹੜਾ ਸਮਾਂ ਆਇਆ, ਹੁਣ ਟੀਮ ਵਰਕ 'ਚ ਕੰਮ ਹੁੰਦਾ ਪੂਰਾ। ਆ ਦੇਖੋ, ਬਾਬਾ ਉਹਨੂੰ ਦੱਸ ਰਿਹਾ ਵੀ ਤੇਰੇ ਕੁਝ ਬੈਕ ਸਾਈਡ ਤੇ ਕੁਝ ਲੱਗਿਆ ਹੋਇਆ ਨਾ, ਤੇ ਪੂਰੀ ਟੀਮ ਕੰਮ ਕਰਦੀ ਆ ਤੇ ਹਰੇਕ ਬੰਦਾ ਆ ਕੇ ਉਹਨੂੰ ਇਹੀ ਯਕੀਨ ਦਿਵਾਉਂਦਾ ਵੀ ਤੇਰੇ ਪਿੱਛੇ ਕੁਝ ਲੱਗਿਆ ਹੋਇਆ। ਬੰਦਾ ਵਿਚਾਰਾ ਭੋਲਾ ਭਾਲਾ ਚੈੱਕ ਕਰਨ ਲੱਗ ਜਾਂਦਾ ਵੀ ਮੇਰੇ ਪਿੱਛੇ ਕੋਈ ਕੀ ਲੱਗਿਆ ਹੋਇਆ ਨਾ। ਸਾਰਾ ਇੱਕ ਟੀਮ ਵਰਕ ਕੰਮ ਕਰਦਾ। ਤੁਸੀਂ ਦੇਖੋ ਵੀਡੀਓ ਧਿਆਨ ਨਾਲ, ਜੇ ਤੁਹਾਡੇ ਨਾਲ ਵੀ ਕੋਈ ਇਹੋ ਜਿਹਾ ਇਨਸੀਡੈਂਟ ਹੁੰਦਾ ਤਾਂ ਸਤਰਕ ਹੋ ਜਿਓ, ਕਿਉਂਕਿ ਤੁਹਾਡੇ ਨਾਲ ਵੀ ਕੋਈ ਇਹੋ ਜਿਹਾ ਇਨਸੀਡੈਂਟ ਹੋ ਸਕਦਾ। ਉਹ ਦੇਖੋ ਬਾਈ ਆਇਆ, ਉਹਨੇ ਚੱਕਿਆ, ਦੇਖੋ ਕਿੰਨੀ ਚਤੁਰਾਈ ਦੇ ਨਾਲ ਉਹ ਚੱਕ ਕੇ ਲੈ ਗਿਆ ਕੋਲ ਤੋਂ, ਹਨਾ। ਐਦਾਂ ਬਹੁਤ ਜ਼ਿਆਦਾ ਭੋਲੇ ਭਾਲੇ ਲੋਕਾਂ ਨਾਲ ਠੱਗੀ ਵੱਜ ਰਹੀ ਆ, ਲੋਕਾਂ ਨਾਲ ਚੋਰੀਆਂ ਹੋ ਰਹੀਆਂ। ਉਹਨੂੰ ਵਿਚਾਰੇ ਨੂੰ ਪਤਾ ਵੀ ਨਹੀਂ ਕਿ ਉਹਦਾ ਬੈਗ ਚੋਰੀ ਹੋ ਗਿਆ, ਹਨਾ। ਸੋ ਦੋਸਤੋ, ਇਹੋ ਜਿਹੇ ਬੰਦੇ ਤੋਂ ਸਤਰਕ ਰਹੋ, ਇਹ ਬਹੁਤ ਜ਼ਿਆਦਾ ਹੋ ਰਿਹਾ ਅੱਜ ਕੱਲ੍ਹ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।
ਬਾਈ ਜੀ, ਇਸ ਤਰ੍ਹਾਂ ਸਾਡੇ ਇੱਕ ਮਿੱਤਰ ਨਾਲ ਵੀ ਬਣਿਆ ਸੀਗਾ। ਉਹ ਗੱਡੀ ਦੇ ਵਿੱਚ ਬੈਠਾ ਸੀ, ਬਾਹਰ ਇੱਕ ਬੰਦਾ ਆਇਆ, ਕਹਿੰਦਾ, "ਵੀਰੇ, ਤੇਰੇ ਬਾਹਰ ਪੈਸੇ ਡਿੱਗੇ ਪਏ ਨੇ।" ਇੱਕ ਆਇਆ, ਦੋ ਆਇਆ, ਚਾਰ ਆਇਆ, ਹਰੇਕ ਆ ਕੇ ਹੀ ਕਿਹਾ ਕਰੇ। ਉਹਨੇ ਜਦੋਂ ਉੱਤਰ ਕੇ ਨਾ ਲੌਕ ਖੋਲ੍ਹਿਆ ਗੱਡੀ ਦਾ, ਜਦੋਂ ਉੱਤਰ ਕੇ ਦੇਖਣ ਲੱਗਿਆ ਥੱਲੇ, ਬਾਈ ਜੀ, ਦੂਜੇ ਪਾਸੋਂ ਬੰਦੇ ਨੇ ਜਰਕ ਨੇ ਟਾਕੀ ਖੋਲ੍ਹ ਕੇ ਵਿੱਚ ਟੇਚੀ ਪਿਆ ਸੀ, ਟੇਚੀ ਚੱਕ ਕੇ ਭੱਜ ਗਿਆ ਸੀ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਤੋਂ ਨਾ ਬਚਿਆ ਕਰੋ। ਇਹ ਬਹੁਤ ਇਹ ਚੀਜ਼ਾਂ ਜਿਹੜੀਆਂ ਚੱਲ ਰਹੀਆਂ ਨੇ ਤੇ ਇਹ ਫਰਾਡ ਬਹੁਤ ਤਗੜਾ ਜਿਹੜੀ ਉਸ ਦੇ ਵਿੱਚ ਚੱਲਿਆ ਹੋਇਆ। ਬਾਈ ਜੀ, ਇਹ ਚੀਜ਼ਾਂ ਤੋਂ ਬਚੋ, ਕਿਉਂਕਿ ਇਹ ਲੋਕ ਨੇ ਨਾ ਜਿਹੜੇ, ਇਹ ਲੋਕ ਤੁਹਾਨੂੰ ਹਰ ਟਾਈਮ ਮਤਲਬ ਇਸ ਤਾਂਘ 'ਚ ਰਹਿੰਦੇ ਨੇ ਵੀ ਕਦੋਂ ਯਾਰ ਤੁਹਾਨੂੰ ਜਿਹੜਾ ਠੱਗਿਆ ਜਾਵੇ, ਕਦੋਂ ਤੁਹਾਨੂੰ ਚੂਨਾ ਲਾਇਆ ਜਾਵੇ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ ਚ ਝਗੜਾ, ਤਲਾਕ ਕੇਸ, ਵਿਦੇਸ਼ ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।